ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋਗੇ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਦੁਪੱਟਾ ਸੂਟ ਲੈ ਕੇ ਆਏਂਗੇ, ਜਿਨ੍ਹਾਂ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਵਿਦ ਸ਼ਿਪਿੰਗ। ਮਲ ਕਾਟਨ ਦੇ ਵਿੱਚ ਨੇਗੇ, ਬਹੁਤ ਜ਼ਿਆਦਾ ਸੋਹਣੀ ਕਾਟਨ ਕਾਟਨ ਹੈ ਜੀ। ਤੁਸੀਂ ਡਿਜ਼ਾਈਨ ਦੇਖੋ, ਜਿੱਦਾਂ ਕਿ ਆਪਾਂ ਚੰਦੇਰੀ ਦੇ ਪ੍ਰਿੰਟ ਪਾਉਣੇ ਹੁੰਦੇ ਆ ਨਾ, ਉਦਾਂ ਦੀ ਡਿਜ਼ਾਈਨਿੰਗ ਹੈ ਸੂਟਾਂ ਦੇ ਉੱਪਰ। ਪਹਿਲਾ ਡਿਜ਼ਾਈਨ ਚੈੱਕ ਕਰੋ ਜੀ ਸੂਟ ਦਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਪ੍ਰੋਪਰ ਹੈ ਨਾ। ਮੈਂ ਵੀ ਹਜੇ ਮਤਲਬ ਖੋਲ ਕੇ ਦੇਖੇ ਨਹੀਂ ਹੈਗੇ ਚੰਗੀ ਤਰ੍ਹਾਂ ਵੀ ਕੀ ਕੁਛ ਹੈ। ਜਿਵੇਂ ਇਹ ਵਾਲੀ ਤਾਂ ਸ਼ਰਟ ਰਹੂਗੀ, ਇਹ ਵਾਲੀ ਸ਼ਰਟ ਰਹੂਗੀ ਤੇ ਇਹ ਵਾਲੀ ਹੈਗੀ ਆ ਬੂਟੀਆਂ ਵਾਲੀ ਬਾਟਮ ਰਹੂਗੀ ਜੀ ਇਹ ਵਾਲੀ। ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ ਵਿਦ ਦੁਪੱਟਾ ਸੂਟ। ਲਓ ਜੀ, ਦੁਪੱਟਾ ਤੁਸੀਂ ਚੈੱਕ ਕਰੋ, ਖੁੱਲਾ ਡੁੱਲਾ ਦੁਪੱਟਾ ਜੀ, ਢਾਈ ਮੀਟਰ ਦਾ ਹੈ ਨਾ, ਚੁਤਾਲੀ ਇੰਚ ਪਣਾ ਇਹ ਦੁਪੱਟਿਆਂ ਦਾ ਵੀ। ਛੋਟਾ ਦੁਪੱਟਾ ਆਪਾਂ ਕਦੇ ਵੀ ਸੇਲ ਨਹੀਂ ਕਰਦੇ। ਤੁਸੀਂ ਦੇਖੋ ਬਹੁਤ ਜ਼ਿਆਦਾ ਸੋਹਣੀ ਲੁੱਕ ਹੈ। ਸਾਰਾ ਜਿਹੜਾ ਅਸੀਂ ਚਾਰਟ ਲੈ ਕੇ ਆਏ, ਸਮਰ ਵਾਲਾ ਲੈ ਕੇ ਆਏ ਆਂਗੇ। ਕਾਫੀ ਭੈਣਾਂ ਹਨਾ ਬਾਹਰ ਤੋਂ ਵੀ ਡਿਮਾਂਡ ਸੀਗੀ ਵੀ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇਗੇ, ਤਾਂ ਕਰਕੇ ਆਪਾਂ ਪੂਰੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਜਲਦੀ ਜਲਦੀ ਕਰ ਦਿਓ ਆਰਡਰ, ਕੋਈ ਵੀ ਭੈਣ ਰਹਿ ਨਾ ਜਾਵੇ। ਵਿਦਆਊਟ ਲਾਈਨਿੰਗ ਇਹ ਸੂਟ ਬਣਨਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਵੀ ਲੋੜ ਨਹੀਂ ਹੈਗੀ। ਪਹਿਲਾਂ ਤੁਸੀਂ ਪ੍ਰਿੰਟ ਚੰਗੀ ਤਰ੍ਹਾਂ ਦੇਖ ਸਕਦੇ ਹੋਗੇ। ਦੂਜਾ ਪ੍ਰਿੰਟ ਹੈਗਾ ਜੈਪੁਰੀ ਹੈ ਜੀ। ਜਿੱਦਾਂ ਕਿ ਇਹ ਵਾਲੀ ਸ਼ਰਟ ਰਹੂਗੀ ਪਹਿਲਾਂ ਹਨਾ, ਤੁਹਾਨੂੰ ਦਿਖਾ ਦਾਂ, ਤੇ ਇਹ ਇਹ ਹੈਗੀ ਆ ਬਾਟਮ ਹੈ ਜੀ ਇਹ ਵਾਲੀ, ਜਿਗ ਜੈਗ ਬਣੇ ਹੋਏ ਨੇ ਜਿੱਦਾਂ ਕਿ ਟੇਢੀਆਂ ਲਾਈਨ ਹਨਾ, ਤੇ ਇਹ ਬਾਟਮ ਬਣੀ ਹੋਈ ਹੈ। ਜਿੱਦਾਂ ਕਿ ਤੁਸੀਂ ਰੂਟੀਨ ਹਨਾ ਕੋਈ ਵੀ ਜੌਬ ਕਰਦੇ ਹੋ, ਘਰ ਪਾਉਣ ਲਈ ਸੂਟ ਚਾਹੀਦਾ ਜਾਂ ਤੁਸੀਂ ਆਉਣ ਜਾਣ ਲਈ ਸੂਟ ਚਾਹੀਦਾ ਹਨਾ, ਇਦਾਂ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ। ਬਿਲਕੁਲ ਬਰੀਕ ਜੀ ਹਨਾ ਲੈਸ ਤੁਸੀਂ ਦੁਪੱਟੇ ਦੇ ਉੱਪਰ ਐਡ ਕਰਵਾ ਲਿਓ, ਤੁਸੀਂ ਦੇਖਿਓ ਫਿਰ ਇਹੀ ਸੂਟ ਇੰਨੇ ਵਧੀਆ ਲੱਗਣਗੇ। ਦੇਖੋ ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਪਿਆਰੀ ਡਿਜ਼ਾਈਨਿੰਗ ਹੈਗੀ। ਇਹ ਬਾਰਡਰ ਬਣਿਆ ਹੋਇਆ ਹੈਗਾ ਤੇ ਇਹ ਵਿੱਚ ਬਾਟਮ ਨਾਲ ਦਾ ਹੈਗਾ। ਲੋ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਦੇਖੋ ਨਾ ਕਿੰਨੀਆਂ ਸੋਹਣੇ ਅਸੀਂ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਏ, ਐ ਐ ਲੈ ਕੇ ਆਏਂਗੇ ਸੋਚ ਕੇ ਵੀ ਕੁਝ ਹਟ ਕੇ ਚੀਜ਼ ਹੋਵੇ ਭੈਣਾਂ ਨੂੰ ਹਨਾ, ਕੋਈ ਡਿਫਰੈਂਟ ਪ੍ਰਿੰਟ ਪਾਉਣ ਆਪਣੇ ਬੁਟੀਕ ਤੇ ਹਨਾ, ਵੀ ਡਿਫਰੈਂਟ ਜਿਹੇ ਡਿਜ਼ਾਈਨ ਹੋਣ। ਦੇਖੋ ਹਨਾ, ਲਓ ਜੀ, ਤੇ ਬਹੁਤ ਜ਼ਿਆਦਾ ਕਾਟਨ ਹੈ ਜਿਹੜੀ, ਪੂਰੀ ਸੋਹਣੀ ਕਾਟਨ ਹੈ ਹਾਈ ਲੈਵਲ ਦੀ, ਜਿੱਦਾਂ ਆਪਾਂ ਸੋਹਣੇ ਪ੍ਰਿੰਟ ਕਹਿ ਦਿੰਦੇ ਹੁੰਦੇ ਨਾ, ਉੱਦਾਂ ਇਦਾਂ ਹੀ ਬਾਟਮ ਬਣੀ ਹੋਈ ਹੈ ਜਿਗ ਜੈਗ ਵਾਲੀ ਇਹ ਵਾਲੀ। ਤੇ ਇਹਦਾ ਦੁਪੱਟਾ ਵੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਆਂਗੇ ਤੇ ਵੀ ਕਿਸ ਤਰ੍ਹਾਂ ਦਾ ਹੈਗਾ। ਇਹ ਸ਼ਰਟ ਆ ਜੂਗੀ ਤੇ ਇਹ ਵਾਲਾ ਆ ਜੂਗਾ ਜੀ ਦੁਪੱਟਾ।
ਲਓ ਜੀ, ਦੁਪੱਟਾ ਦੇਖੋ। ਤੇ ਜਿੱਦਾਂ ਕਿ ਤੁਸੀਂ ਗੁਰਦੁਆਰਾ ਸਾਹਿਬ ਵੀਅਰ ਕਰਨੇ ਨੇਗੇ ਸੂਟ ਹਨਾ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਯੂਨੀਕ ਜੇ ਮਤਲਬ ਡਿਜ਼ਾਈਨ ਲੈ ਕੇ ਆਉਣੇ ਹੈਗੇ ਆਪਾਂ, ਜਿਹੜੇ ਹਰ ਕਿਸੇ ਨਾਲ ਮੈਚ ਨਹੀਂ ਹੁੰਦੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖੋ। ਲਿਮਟਿਡ ਜਿਹਾ ਸਟਾਕ ਹੈ, ਪਰ ਆਰਡਰ ਹਨਾ ਨਾਲ ਦੀ ਨਾਲ ਪੇਮੈਂਟ ਕਰਕੇ ਤੁਸੀਂ ਜਲਦੀ ਕਰ ਦਿਓ। ਕੋਈ ਵੀ ਭੈਣ ਹਨਾ ਇਦਾਂ ਵੀ ਉਹ ਨਾ ਕਰਿਓ, ਮਾਈਂਡ ਨਾ ਕਰਿਓ, ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੈਗਾ। ਭੈਣਾਂ ਦੀ ਡਿਮਾਂਡ ਬਾਹਲੀ ਹੈ ਇਹ ਸੂਟਾਂ ਦੀ। ਜਿੱਦਾਂ ਇਹ ਬਾਟਮ ਹੈਗੀ ਤੇ ਇਹ ਵਾਲੀ ਸ਼ਰਟ ਰਹੂਗੀ ਤੇ ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ। ਦੁਪੱਟਿਆਂ ਦੇ ਡਿਜ਼ਾਈਨ ਵੀ ਨੇ ਨਾ ਜਿਹੜੇ ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਨੇਗੇ, ਬਹੁਤ ਜ਼ਿਆਦਾ ਸੋਹਣੇ। ਦੇਖੋ ਜੀ, ਦੇਖੋ ਡਿਜ਼ਾਈਨ ਚੈੱਕ ਕਰੋ, ਮਤਲਬ ਹਰ ਕਿਤੋਂ ਇਦਾਂ ਦੇ ਡਿਜ਼ਾਈਨ ਨਹੀਂ ਮਿਲਦੇ ਹੈਗੇ ਤੁਹਾਨੂੰ। ਬਾਕੀ ਲਏ ਹੋਏ ਵੀ ਸੂਟ ਹਨਾ ਜਦੋਂ ਸਟਿਚ ਕਰਵਾਉਂਗੇ, ਸਟਿਚਿੰਗ ਅਵੇਲੇਬਲ ਹੈਗੀ ਆ, ਤੁਸੀਂ ਆਪਣੇ ਸੌ ਦੀ ਹੁਣ ਬੁੱਕ ਕਰਕੇ ਹਨਾ ਤੁਹਾਨੂੰ ਜਿਹੜੇ ਮਿਲ ਜਾਣ ਮਹੀਨੇ ਕੁ ਮਹੀਨੇ ਕੁ ਤੱਕ ਸੂਟ, ਤੇ ਤੁਸੀਂ ਉੱਦਾਂ ਹੁਣ ਆਪਣੀ ਬੁਕਿੰਗ ਕਰਾ ਦਿਓ ਜਿਹੜੀਆਂ ਭੈਣਾਂ ਨੇ ਸਟਿਚਿੰਗ ਕਰਾਉਣੀ ਹੈਗੀ। ਹਜੇ ਤਾਂ ਜੀ ਆਪਣੇ ਵਿਆਹਾਂ ਦੇ ਆਰਡਰ ਚੱਲੀ ਜਾਂਦੇ ਨੇ, ਵੈਸੇ ਤੁਸੀਂ ਅਨਸਟਿਚ ਮੰਗਾਉਣਾ ਚਾਹੁੰਦੇ ਹੋ ਅਨਸਟਿਚ ਵੀ ਮੰਗਾ ਸਕਦੇ ਹੋਗੇ। ਰਸ਼ ਹੈ ਸਟਿਚਿੰਗ ਦਾ, ਕਾਫੀ ਰਸ਼ ਹੈਗਾ। ਲਓ ਜੀ, ਨੈਕਸਟ ਸੂਟ ਚੈੱਕ ਕਰੋ। ਹਰ ਇੱਕ ਕਲਰ ਲੈ ਕੇ ਆਇਆ, ਲਾਈਟ ਡਾਰਕ ਕੰਬੀਨੇਸ਼ਨ ਜਿੱਦਾਂ ਵੀ ਹੈ ਨਾ ਘਰ ਪਾਉਣ ਨੂੰ ਤੁਹਾਨੂੰ ਚਾਹੀਦੇ ਨੇ, ਜਿੱਦਾਂ ਵੀ ਚਾਹੀਦੇ ਨੇਗੇ। ਇਹ ਵੀ ਸ਼ਰਟ ਬਣੀ ਹੋਈ ਹੈ ਤੇ ਇਹ ਬਾਟਮ ਰਹੂਗੀ ਇਦਾਂ ਹਨਾ। ਦੇਖੋ ਜੀ, ਤੇ ਦੁਪੱਟਾ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ, ਦੁਪੱਟਾ ਇਸ ਤਰ੍ਹਾਂ ਦਾ ਹੈਗਾ। ਲਓ ਜੀ, ਸਾਰੇ ਤੁਹਾਡੇ ਧੋ ਕੇ ਵਾਸ਼ ਕਰਕੇ ਇੱਕ ਵਾਰ ਹਨਾ ਪਾਣੀ 'ਚ ਡਿਪ ਕਰਕੇ ਸਟਿਚ ਕਰਵਾਵਾਂਗੇ। ਜਿਹੜੀਆਂ ਭੈਣਾਂ ਸਾਡੇ ਤੋਂ ਸਟਿਚ ਕਰਵਾਉਣਗੀਆਂ, ਜਿਹੜੀਆਂ ਤੁਸੀਂ ਵਿਦਆਊਟ ਸਟਿਚਿੰਗ ਮੰਗਾਓਗੇ ਉਹ ਤੁਸੀਂ ਆਪਣਾ ਇੱਕ ਵਾਰ ਪਾਣੀ 'ਚ ਡਿਪ ਕਰਕੇ ਇਹਨਾਂ ਨੂੰ ਸਟਿਚ ਕਰਵਾ ਲਿਓ। ਕਾਟਨ ਦੇ ਸੂਟਾਂ ਨੂੰ ਇੱਕ ਵਾਰ ਇਦਾਂ ਹੀ ਸਟਿਚ ਕਰਵਾਇਆ ਕਰੋ। ਲਓ ਜੀ, ਤੇ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਪਿਆਰਾ ਜਿਹਾ ਸੂਟ ਹੈ ਵੀ। ਲਓ ਜੀ, ਇਦਾਂ ਹਨਾ, ਤੇ ਵਿਦ ਹਨਾ ਨਾਲ ਬਾਰਡਰ ਵੀ ਬਣੇ ਹੋਏ ਨੇ ਵਿੱਚ ਵਿੱਚ ਸੂਟਸ ਤੇ, ਜਿਵੇਂ ਕਿ ਇਹ ਬਾਰਡਰ ਹੈ ਜਿਹੜਾ ਘੇਰੇ ਤੇ ਐਡ ਹੋ ਜਾਊਗਾ ਤੇ ਬਾਹਾਂ ਤੇ ਐਡ ਹੋ ਜਾਊਗਾ। ਤੇ ਇਦਾਂ ਇਹ ਹੈਗੀ ਆ ਬਾਟਮ ਬਣੀ ਹੋਈ ਹੈ ਲਾਈਨਾਂ ਵਾਲੀ। ਤੇ ਦੁਪੱਟਾ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਸੀ ਇਹਦਾ, ਵਿੱਚ ਲਾਈਨਾਂ ਨੇਗੀਆਂ ਹਨਾ। ਤੇ ਲਓ ਲਓ ਜੀ, ਦੇਖੋ, ਠੀਕ ਹੈ ਜੀ। ਲੈਸ ਤੁਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਨਾ, ਬਰੀਕ ਜਿਹੀ ਲੈਸ ਐਡ ਕਰਾ ਲਿਓ ਦੁਪੱਟੇ ਤੇ, ਸੋਹਣਾ ਬਣ ਜਾਊਗਾ ਸੂਟ।
ਨੈਕਸਟ ਸੂਟ ਤੁਸੀਂ ਦੇਖੋ, ਪਿੰਕ ਤੇ ਹਨਾ ਕਰੀਮ ਕੰਬੀਨੇਸ਼ਨ ਹੈਗਾ ਸੂਟ ਦਾ, ਜਿੱਦਾਂ ਕਿ ਇਹ ਸ਼ਰਟ ਬਣੀ ਹੋਈ ਹੈਗੀ ਜੀ। ਸਭ ਤੋਂ ਪਹਿਲਾਂ ਹਨਾ ਇਹ ਵਾਲੀ ਸ਼ਰਟ ਹੈਗੀ ਤੇ ਨਾਲ ਜ਼ਿਗ ਜ਼ੈਗ ਦੀ ਬਾਟਮ ਆ ਜੂਗੀ ਇਹ ਵਾਲੀ, ਤੇ ਨਾਲ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ, ਜਿੱਦਾਂ ਕਿ ਬਾਰਡਰ ਹੈਗਾ ਸਾਰਾ ਬਾਟਮ ਨਾਲ ਦਾ ਹੈਗਾ ਤੇ ਸੈਂਟਰ ਦੇ ਵਿੱਚ ਬੂਟੀ ਆਪਾਂ ਵੱਡੀ ਇਹਦੇ ਵਿੱਚ ਪ੍ਰਿੰਟਿੰਗ ਕੀਤੀ ਹੋਈ ਹੈਗੀ। ਬਾਰਡਰ ਸਾਰਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਾਰਡਰ ਬਣਿਆ ਹੋਇਆ ਹੈਗਾ ਦੁਪੱਟੇ ਦਾ। ਲਓ ਜੀ, ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਪਰਪਲ ਸ਼ੇਡ ਦੇ ਵਿੱਚ ਹੈਗਾ, ਬਹੁਤ ਹੀ ਪਿਆਰਾ ਸੂਟ ਹੈਗਾ। ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰੋ ਤੁਸੀਂ ਸ਼ਰਟ ਚੈੱਕ ਕਰੋ ਇਹ ਵਾਲੀ ਹੈ ਨਾ, ਤੇ ਬਹੁਤ ਹੀ ਪਿਆਰੀ ਜਿਹੀ ਸ਼ਰਟ ਬਣੀ ਹੋਈ ਹੈ ਇਹ ਵਾਲੀ, ਤੇ ਨਾਲ ਹੈਗਾ ਗਾ ਇੱਦਾਂ ਬਾਟਮਸ ਲਾਈਨਾਂ ਵਾਲੀ ਬਾਟਮ ਬਣੀ ਹੋਈ ਹੈਗੀ ਇਹਦੇ ਨਾਲ। ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਇੱਦਾਂ ਬਾਰਡਰ ਦੇ ਵਿੱਚ ਲਾਈਨਿੰਗ ਹਨਾ ਐਡ ਕੀਤੀ ਹੋਈ ਹੈ। ਲਓ ਜੀ, ਇਸ ਤਰ੍ਹਾਂ ਸਾਰੇ ਦੁਪੱਟੇ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਦੁਪੱਟੇ ਨੇਗੇ। ਤੇ ਤੁਸੀਂ ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਤੇ ਬਹੁਤ ਸਾਰੀ ਡਿਮਾਂਡ ਸੀਗੀ ਇਹ ਸੂਟਾਂ ਦੀ, ਤੇ ਸਾਨੂੰ ਵੀ ਕੁਛ ਇੱਦਾਂ ਹੁੰਦਾ ਗਾ ਵੀ ਅਸੀਂ ਕੁਛ ਵਧੀਆ ਜੀ ਹਨਾ, ਕੁਛ ਨਾ ਕੁਛ ਅਲੱਗ ਦੀ ਚੀਜ਼ ਲੈ ਕੇ ਆਈਏ ਭੈਣਾਂ ਲਈ, ਵੀ ਸਾਡੇ ਬੁਟੀਕ ਤੇ ਕੁਛ ਨਾ ਕੁਛ ਅਲੱਗ ਹੋਵੇ। ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਫਾਈਨਲ ਕਰ ਸਕਦੇ ਹੋਗੇ, ਮਤਲਬ WhatsApp ਦੇ ਉੱਪਰ ਤੁਸੀਂ ਹਨਾ ਮੈਸੇਜ ਕਰਕੇ। ਤੇ ਸਟਿਚਿੰਗ ਅਵੇਲੇਬਲ ਹੈਗੀ ਹੈ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ। ਬਾਕੀ ਤੁਸੀਂ ਹੈਂਡ ਵਰਕ ਦਾ, ਮਸ਼ੀਨ ਆਰੀ, ਕੋਈ ਵੀ ਵਿਆਹ ਸ਼ਾਦੀ ਦਾ ਆਰਡਰ ਹੈਗਾ ਤੁਹਾਡਾ, ਬੁਕਿੰਗ ਚੱਲ ਰਹੀਆਂ ਨੇਗੇ। ਜਿੰਨਾ ਵੀ ਜਿੰਨੇ ਵੀ ਹਨਾ ਬਾਹਰ ਤੋਂ ਆਰਡਰ ਸੀਗੇ, ਆਪਣੀਆਂ ਬੁਕਿੰਗ ਹੋ ਚੁੱਕੀਆਂ ਨੇਗੀਆਂ ਤਕਰੀਬਨ। ਕੋਈ ਵੀ ਭੈਣ ਦੀ ਮਤਲਬ ਆਪਣੀ ਕੋਈ ਰਾਏ ਸਲਾਹ ਹੁੰਦੀ ਹੈ ਨਾ ਵੀ ਅਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਤਾਂ ਤੁਸੀਂ ਵੀ ਆਪਣੀ ਬੁਕਿੰਗ ਕਰਾ ਸਕਦੇ ਹੋ ਸਾਡੇ ਨਾਲ ਹਨਾ, ਕਾਲ ਕਰਕੇ ਤੁਸੀਂ ਸਲਾਹ ਕਰ ਸਕਦੇ ਹੋ ਵੀ ਸਾਡਾ ਇਸ ਡੇਟ ਦਾ ਵਿਆਹ ਮੈਰਿਜ ਹੈਗੀ, ਤੇ ਉਸ ਅਕੋਰਡਿੰਗ ਹਨਾ ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਵਾ ਸਕਦੇ ਹੋਗੇ। ਤੇ ਹਰ ਇੱਕ ਫੈਬਰਿਕ ਅਵੇਲੇਬਲ ਹੁੰਦਾ ਜੀ ਆਪਣੇ ਕੋਲੇ, ਸੈਮੀ ਫੁੱਲ ਪਿਓਰ, ਜਿੱਦਾਂ ਵੀ ਤੁਸੀਂ ਲਗਵਾਉਣਾ ਚਾਹੁੰਦੇ ਹੋ। ਡਿਜ਼ਾਈਨ ਸਾਡੇ ਵਾਲੇ ਸਾਡੇ ਤੇ ਡਿਪੈਂਡ ਕਰ ਸਕਦੇ ਹੋ, ਤੁਸੀਂ ਆਪਣੇ ਡਿਜ਼ਾਈਨ ਬਣਾ ਸਕਦੇ ਹੋ, ਤੁਸੀਂ ਆਪਣੇ ਵੀ ਸ਼ੇਅਰ ਕਰ ਸਕਦੇ ਹੋ, ਜਿਵੇਂ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ। ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਸੂਟ ਕਿਵੇਂ ਦੇ ਲੱਗੇ। ਸਤਿ ਸ਼੍ਰੀ ਅਕਾਲ ਜੀ।